ਲੋ ਜੀ, ਕਿੱਦਾਂ ਹਾਲ ਚਾਲ? ਉਮੀਦ ਕਰਦੇ ਆ ਸਾਰੇ ਠੀਕ ਠਾਕ ਆ। ਤੇ ਅੱਜ ਦਾ ਬਲੌਗ ਬਹੁਤ ਹੀ ਇੰਟਰਸਟਿੰਗ ਹੋਣ ਵਾਲਾ ਆ। ਤੇ ਅੱਜ ਅਸੀਂ ਚੱਲੇ ਆ ਰਾਜਾ ਸਾਹਿਬ ਮਜਾਰੇ, ਤੇ ਇਸ ਕਰਕੇ ਇਹ ਮੇਲਾ ਚੱਲਦੇ ਪਏ ਆ ਤੇ 2-3 ਦਿਨ ਅਸੀਂ ਪਹਿਲਾਂ ਹੀ ਚੱਲੇ ਆ ਕਿਉਂਕਿ ਪ੍ਰਭਾਤ ਫੇਰੀਆਂ ਚੱਲਦੀਆਂ ਆ। ਮੇਲਾ ਇਹ ਹੈਗਾ ਆ 31 ਤਰੀਕ ਤੋਂ ਸ਼ੁਰੂ ਆ। ਇਸ ਕਰਕੇ ਚਲੋ ਪਹਿਲਾਂ ਤੁਹਾਨੂੰ ਮਾੜਾ ਜਿਹਾ ਦਿਖਾ ਦਈਏ ਸੰਗਤ ਨੂੰ ਰਾਜਾ ਸਾਹਿਬ ਮਜਾਰੇ, ਤੇ ਕੋਸ਼ਿਸ਼ ਕਰਾਂਗੇ ਤੇ ਮੇਲੇ ਦਾ ਵੀ ਬਲੌਗ ਬਣਾਉਣ ਦੀ, ਤੇ ਪਰ ਉੱਥੇ ਰਸ਼ ਜ਼ਿਆਦਾ ਹੁੰਦਾ ਹੈ, ਇਸ ਕਰਕੇ ਸ਼ਾਇਦ ਚਲੋ ਜਾ ਵੀ ਆਵਾਂਗੇ, ਕੋਈ ਪੱਕਾ ਨਹੀਂ। ਬਾਕੀ ਤੁਸੀਂ ਇਸ ਬਲੌਗ ਨੂੰ ਪਿਆਰ ਦਿਓ ਤੇ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ। ਤੁਹਾਡੇ ਭਰਾ ਨੂੰ ਤੁਹਾਡੇ ਸਪੋਰਟ ਦੀ ਬਹੁਤ ਲੋੜ ਆ। ਤੇ ਆਜੋ ਤੁਹਾਨੂੰ ਚੱਲਦੇ ਆਂ, ਦਿਖਾਉਂਦੇ ਆਂ ਰਸਤੇ 'ਚ। ਤੇ ਹੁਣ ਚੱਲੇ ਆ ਮਜਾਰੇ ਨੂੰ। ਤੇ ਇਹ ਸਾਡੇ ਪੰਜ ਤੀਰਥ ਗੁਰਦੁਆਰਾ ਆ ਨੜੋਏ ਦਾ, ਤੇ ਇੱਥੇ ਸੰਗਤ ਬਹੁਤ ਆਉਂਦੀ, ਵਿਸਾਖੀ ਦਾ ਮੇਲਾ ਬਹੁਤ ਲੱਗਦਾ ਹੈ ਇੱਥੇ ਵੀ। ਤੇ ਰਸਤੇ ਵਿੱਚ ਸੁਮਿਤ, ਤੇ ਅੱਜ ਅਸੀਂ ਮਜਾਰੇ ਜਾਣਾ, ਚੰਡੋਲ ਚੰਡੂਲ ਦੇਖਦੇ ਆ, ਦੇਖਣੇ ਆ, ਦੇਖ ਲੈਂਦੇ ਆ ਨਾ ਚੰਡੋਲ। ਹਾਂਜੀ ਗਈ ਹਾਂਜੀ ਗਈ ਆ ਦੀਦੀ।
ਇੱਕ ਤਾਂ ਟੂਟੀਆਂ ਹੀ ਬਹੁਤ ਆਈ ਜਾਂਦੀਆਂ।
ਟੂਟੀਆਂ ਦਾ ਯਾਰੀਆਂ। ਤੇ ਸੰਗਤ ਜੀ, ਇੱਥੋਂ ਹੋ ਗਿਆ ਗੁਣਾ ਚੌਕ ਤੇ ਗੁਣਾ ਚੌਕ ਤੋਂ ਰਾਹ ਹੋ ਗਿਆ ਰਾਜਾ ਮਜਾਰੇ। ਇਹ ਤਕਰੀਬਨ ਤੁਸੀਂ ਬੰਗਿਆਂ ਤੋਂ ਆਉਂਦੇ ਆ ਤੇ ਬੰਗਿਆਂ ਤੋਂ ਇਹ 7 ਕਿਲੋਮੀਟਰ ਆ ਤੇ ਪਿੰਡ ਗੁਣਾਚੌਰ ਤੇ ਉਸ ਤੋਂ 1.5 ਕਿਲੋਮੀਟਰ ਗਾਹਾਂ ਮਜਾਰਾ ਆ। ਖੜ ਜਾ।
ਅੱਧਾ ਚੰਡੋਲ ਲੱਗੇ ਆ।
ਆਹ ਕੌਣ ਬਣਾ?
ਆਹ ਦੀ ਦੁਕਾਨਾਂ ਖਿਡੌਣਿਆਂ ਦੀਆਂ, ਪ੍ਰਸ਼ਾਦਾਂ ਦੀਆਂ।
ਆਹ ਤਾਂ ਬੰਦੇ ਕੀਤਾ ਹੈ।
ਆ ਇਹਦਾ ਗੇਟ।
ਅੱਛਾ, ਅੰਦਰ ਹੋ ਪਤਾ ਲੱਗਿਆ। ਵੀ ਰੌਣਕ ਸ਼ੌਣਕ ਤਾਂ ਚਲੋ ਪੂਰੀ ਆ, ਬਾਕੀ ਗੱਲਾਂ ਦੀਆਂ ਗੱਲਾਂ, ਮੱਥਾ ਟੇਕਣ ਨੂੰ ਬਹੁਤ ਵਧੀਆ ਹੈ। ਆਹ ਦੇਖੋ ਦਰਬਾਰ ਰਾਜਾ ਸਾਹਿਬ ਜੀ ਦਾ, ਤੇ ਰਸ਼ ਬਿਲਕੁਲ ਵੀ ਹੈ ਨਹੀਂ। ਤੇ ਸਵੇਰ ਨੂੰ ਪ੍ਰਭਾਤ ਫੇਰੀਆਂ ਵੇਲੇ ਰਸ਼ ਬਹੁਤ ਹੁੰਦਾ ਆ। ਤੇ ਪੰਡਾਲ ਦੇਖੋ ਕਿੰਨਾ ਖੂਬਸੂਰਤ ਬਣਾਇਆ ਆ। ਤੇ ਇੱਧਰ ਅੰਦਰ ਵੜਦਿਆਂ ਨੂੰ ਜੋੜਾ ਘਰ ਆ ਹੈ ਆਹੋ। ਤੇ ਦੇਖੋ ਦਰਬਾਰ।
ਤੇ ਇੱਧਰ ਲੰਗਰ ਹਾਲ ਬਣਾਇਆ, ਪੰਡਾਲ ਪੂਰਾ ਪੂਰੀ। ਇੱਧਰ ਅਖੰਡ ਪਾਠ ਸਾਹਿਬ ਕਰਾਏ ਜਾਂਦੇ ਆ ਤੇ ਇੱਧਰ ਦੇ ਵੀ ਤੁਹਾਨੂੰ ਦਰਸ਼ਨ ਕਰਾਉਣੇ ਆ। ਕੋਈ ਅੱਜ ਤੁਹਾਨੂੰ ਬਲੌਗ ਦੇ ਵਿੱਚ ਸਾਰੇ ਪਾਸੇ ਦਿਖਾ ਦਿਆਂ। ਪਹਿਲਾਂ ਦਰਬਾਰ ਅੰਦਰ ਮੱਥਾ ਟੇਕੇ।
ਮੇਲੇ ਦੀਆਂ ਪੂਰੀਆਂ ਤਿਆਰੀਆਂ ਆ ਸੰਗਤ ਜੀ। ਤੇ ਇਹ ਉੱਥੇ ਦੀ ਖੂਹੀ ਆ, ਜੇ ਜਲ ਆ ਜੋ ਸਾਰੀ ਸੰਗਤਾਂ ਤੇ ਪੀਂਦੀ ਵੀ ਆ। ਤੇ ਆਹ ਦੇਖੋ, ਬਹੁਤ ਸੋਹਣਾ ਦਰਬਾਰ ਸਜਿਆ ਆ, ਪੰਡਾਲ ਪੂਰਾ। ਕਿਉਂਕਿ ਹਲੇ 4-5 ਨਹੀਂ, ਘੱਟੋ ਘੱਟ 3-4 ਦਿਨ ਪਹਿਲਾਂ ਦੀਆਂ ਤਿਆਰੀਆਂ ਆ, ਕਿਉਂਕਿ ਕੱਲ੍ਹ ਬਾਰਿਸ਼ ਵੀ ਹੋ ਚੁੱਕੀ ਸੀ, ਤਾਂ ਸੰਗਤ ਥੋੜ੍ਹਾ ਜਿਹਾ ਜਿੱਦਾਂ ਮਤਲਬ ਸ਼ਾਮ ਨੂੰ ਘੱਟ ਹੁੰਦੀ, ਸਵੇਰ ਪ੍ਰਭਾਤ ਫੇਰੀਆਂ ਵੇਲੇ ਬਹੁਤ ਹੁੰਦਾ। ਅਤੇ ਰੌਣਕ ਮੇਲਾ ਦੇਖੋ ਤੁਸੀਂ ਸੰਗਤ, ਯਾਰ ਮੇਰੇ ਹਿਸਾਬ ਨਾਲ ਮੱਥਾ ਟੇਕਣਾ ਹੋਵੇ ਇੱਦਾਂ ਸ਼ਾਂਤੀ ਵਿੱਚ ਆਉਣਾ ਚਾਹੀਦਾ ਹੈ। ਅਤੇ ਬਹੁਤ ਸੋਹਣਾ ਇੱਥੇ ਯਾਨੀ ਆਨੰਦ ਇੰਨਾ ਮਿਲਦਾ ਹੈ, ਸ਼ਾਂਤੀ ਮਿਲਦੀ ਆ। ਅਤੇ ਬਹੁਤ ਦੇ ਸੰਗਤ ਬਹੁਤ ਦੂਰੋਂ ਦੂਰੋਂ ਆਉਂਦੀ ਆ। ਮੇਲੇ ਦੇ ਵਿੱਚ ਤਾਂ ਬੱਚਿਆਂ ਨਾਲ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਆ, ਬੱਚਿਆਂ ਨਾਲ ਕੀ ਸਿਆਣਿਆਂ ਨਾਲ ਵੀ ਔਖਾ ਹੋ ਜਾਂਦਾ ਆ। ਅਤੇ ਅਸੀਂ ਇੱਥੇ ਨਿਸ਼ਾਨ ਸਾਹਿਬ ਆ ਦੇਖੋ ਇੱਥੇ ਪਹਿਲਾਂ, ਅਤੇ ਅੰਦਰ ਬਹੁਤ ਸੋਹਣਾ ਅੰਦਰ ਦਰਬਾਰ ਬਣਾਇਆ ਅਤੇ ਹਜ਼ੂਰ ਮਹਾਰਾਜ ਜੀ ਦੇ ਅੰਦਰ। ਅਤੇ ਆਹ ਦੇਖੋ ਅੰਦਰ ਤੁਹਾਨੂੰ ਦਿਖਾਲਦੇ ਹਾਂ ਕਿੰਨਾ ਸੋਹਣਾ ਦਰਬਾਰ ਆ ਅੰਦਰ ਬਣਿਆ ਹੈ ਬਾਬਾ ਜੀ ਦਾ। ਅਤੇ ਇੱਥੇ ਰਾਜ ਸਾਹਿਬ ਦੇ ਇਹ ਹੈਗਾ ਜੀ, ਇਹ ਹੈਗਾ ਰਸੋਖਾਨਾ ਆ ਅਸਲ ਦੇ ਵਿੱਚ, ਜੋ ਪਹਿਲਾਂ ਸੀਗਾ ਸਭ ਤੋਂ ਪਹਿਲਾਂ ਜੱਦੀ ਇੱਥੇ ਰਸੋਖਾਨਾ ਹੀ ਕਿਹਾ ਗਿਆ।
ਇਹ ਸੇਵਾਦਾਰ
ਅਤੇ ਸੰਗਤ ਜੀ ਉਹ ਦੇਖੋ ਅੰਦਰ ਬਹੁਤ ਸੋਹਣਾ ਦਰਬਾਰ ਬਣਾਇਆ ਆ।
ਤੇ ਮੈਂ ਇੱਧਰ ਜਾ,
ਇਹ ਸੰਗਤ ਜੀ ਮੇਨ ਦਰਬਾਰ ਆ ਅਤੇ ਮੇਲੇ ਵਾਲੇ ਦਿਨ ਤਾਂ ਇੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ ਅਤੇ ਇੰਨਾ ਅੰਦਰੋਂ ਦੂਜਾ ਰਸ਼ ਬਹੁਤ ਹੁੰਦਾ ਸੰਗਤਾਂ ਦਾ। ਅਤੇ ਇੱਥੇ ਹਰ ਜਿੰਨੇ ਵੀ ਆਉਂਦੇ ਆ ਸੱਚੇ ਦਿਲੋਂ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ, ਬੜੀ ਦੂਰੋਂ ਦੂਰੋਂ ਸੰਗਤ ਆਉਂਦੀ ਆ। ਅਤੇ ਜੱਦੀ ਪਹਿਲਾਂ ਰਸੋਖਾਨਾ ਹੀ ਸੀਗਾ, ਜਿੱਦਾਂ ਸੋਰੀ ਸੀਗਾ ਨਹੀਂ, ਮਤਲਬ ਜੱਦੀ ਰਸੋਖਾਨਾ ਹੀ ਆ ਇਹ। ਪਹਿਲਾਂ ਰਾਜਾ ਸਾਹਿਬ ਜੀ ਦਾ ਜਨਮ ਸਥਾਨ ਹੈਗਾ ਮੰਨਣ ਹਨ, ਅਤੇ ਉੱਥੋਂ ਜਿੱਦਾਂ ਕਿ ਰਾਜਾ ਸਾਹਿਬ ਜੀ ਆਉਂਦੇ ਆ ਆਲੇ ਦੁਆਲੇ ਸਾਡੇ ਇੱਧਰ ਪਿੰਡ ਝਿੰਗੜਾਂ 'ਚ ਵੀ ਆ ਅਤੇ ਰਾਜਾ ਸਾਹਿਬ ਮਜਾਰੇ ਆ ਅਤੇ ਇੱਥੇ ਲਾਗੇ ਲਾਗੇ ਹੋਰ ਵੀ ਆ। ਅਤੇ ਉਹਨਾਂ ਦੇ ਜਿੱਦਾਂ ਜਿੱਦਾਂ ਉਹਨਾਂ ਦੇ ਚਰਨ ਪਏ ਆ, ਉੱਥੇ ਉੱਥੇ ਇਹਨਾਂ ਦੇ ਦਰਬਾਰ ਬਣਾਏ ਗਏ ਆ।
ਇੱਧਰ ਜਾ, ਇੱਧਰ ਔਰ ਮੁੰਡੇ ਮਾਰ
ਅਤੇ ਸੰਗਤਾਂ ਦੀਆਂ ਇੱਥੇ ਯਾਨੀ ਕਿ ਮੇਨ ਦਰਬਾਰ ਹੁਣ ਮਤਲਬ ਇਹੀ ਆ, ਸੰਗਤ ਜ਼ਿਆਦਾ ਇੱਥੇ ਰਸ਼ ਹੁੰਦਾ ਆ, ਕਿਉਂਕਿ ਇਹਨਾਂ ਦੀਆਂ ਖਵਾਹਿਸ਼ਾਂ ਜਿੰਨੀਆਂ ਵੀ ਆਪਣੀਆਂ ਮਨੋਕਾਮਨਾ ਪੂਰੀਆਂ ਇੱਥੇ ਹੁੰਦੀਆਂ ਦਰਬਾਰ 'ਤੇ। ਅਤੇ ਸੰਗਤਾਂ ਇੱਥੇ ਸੇਵਾ ਕਰਦੀਆਂ ਆ। ਅਤੇ ਮੈਂ ਤਾਂ ਜਿੰਨੇ ਕੁ ਵੀ ਆਪਣੇ ਪ੍ਰੈਕਟੀਕਲ, ਕਿਉਂਕਿ ਮੈਂ ਵੀ ਖੁਦ ਇੱਧਰ ਲੋਕਲ ਹੀ ਹਾਂ, ਅਤੇ ਜਿੰਨਾ ਵੀ ਮੈਂ ਦੇਖਿਆ ਆ ਸੰਗਤ ਜੋ ਵੀ ਇੱਥੇ ਜੋੜਿਆਂ ਦੀ ਸੇਵਾ ਕਰਦੀ ਆ, ਸਭ ਤਰੇ ਪਏ ਆ। ਜੋ ਲੰਗਰ ਦੀ ਸੇਵਾ ਕਰਦੀ ਆ, ਸੇਵਾਦਾਰ ਭਰਾ ਭੈਣਾਂ ਸਾਰੇ ਇੱਥੇ ਪੱਕੇ, ਜਿੱਦਾਂ ਮਤਲਬ ਕਹਿੰਦੇ ਹੁੰਦੇ ਨਾ ਵੀ ਆਪਣੀ ਲਗਨ ਲੱਗੀ ਹੋ ਆ, ਸਾਰਿਆਂ ਦਾ ਇੱਥੇ ਮਹਾਰਾਜ ਨੇ ਕਿਸੇ ਗੱਲ ਦੀ ਕੋਈ ਕਮੀ ਨਹੀਂ ਛੱਡੀ। ਉਹ ਕੋਈ ਬਾਹਰ ਅੰਦਰਾਂ 'ਚ ਗਿਆ ਆ, ਕੋਈ ਸਾਰਿਆਂ ਦੇ ਜਾਣੀ ਕਿ ਬਹੁਤ ਖੁਸ਼ ਆ, ਸਾਰਿਆਂ ਦਾ ਵਧੀਆ ਬਣਾਇਆ। ਤੇ ਇਹ ਦਰਬਾਰ ਜਿੱਦਾਂ ਕਹਿੰਦੇ ਹੁੰਦੇ ਆ ਫਕੀਰਾਂ ਦਾ ਆ ਤੇ ਸਭ ਕੁਝ ਮਿਲਦਾ ਆ। ਤੇ ਇਸ ਦਰਬਾਰ ਦੇ ਵਿੱਚ ਜਿੱਦਾਂ ਜਾਂ ਕਹਿ ਲਓ ਵੀ ਇੱਥੇ ਕਮੇਟੀ ਇੱਥੇ ਰਾਜਾ ਸਾਹਿਬ ਜੀ ਦੀ ਆ, ਇਹ ਕੋਈ ਸਰਕਾਰੀ ਖਜ਼ਾਨਾ ਨਹੀਂ ਆ। ਇਸ ਕਰਕੇ ਦਰਬਾਰ ਦੀ ਦੇਖੋ ਮਾਨਤਾ ਬਹੁਤ ਹੁੰਦੀ ਆ ਤੇ ਇੱਥੇ ਦਾ ਵਿਕਾਸ ਵੀ ਬਹੁਤ ਹੋ ਚੁੱਕਿਆ ਆ। ਆਲੇ ਦੁਆਲੇ ਬਹੁਤ ਏਰੀਆ, ਜਿੱਦਾਂ ਮੰਨ ਲਓ ਕੋਈ ਸਰਕਾਰ ਵਾਂਗੂ ਜਿੱਦਾਂ ਕੋਈ ਕਹਿੰਦੇ ਹੁੰਦੇ ਨਾ ਸਰਕਾਰੀ ਦੂਜਾ ਖਜ਼ਾਨਾ ਆ ਤਾਂ ਉਹਦਾ ਵਿਕਾਸ ਥੋੜ੍ਹਾ ਘੱਟ ਜਾਂਦਾ ਆ। ਲੇਕਿਨ ਇੱਥੇ ਦਾ ਸਾਰਾ ਜੋ ਵੀ ਚੜ੍ਹਾਵਾ ਆ, ਬਹੁਤ ਵਧੀਆ ਕਮੇਟੀ ਹੈ ਇੱਥੇ ਦੀ ਤੇ ਸਾਰਾ ਹੀ ਦਰਬਾਰ 'ਤੇ ਲਾਇਆ ਜਾਂਦਾ ਆ। ਤੇ ਲੰਗਰਾਂ ਦਾ ਤਾਂ ਕੋਈ ਬੇਅੰਤ ਹੀ ਹੈ ਨਹੀਂ ਹੈ ਕਿ ਇੰਨਾ ਕੁ ਲੰਗਰ ਆ, ਜਿਹੜਾ ਮਰਜ਼ੀ ਆਵੇ, ਜਿਹੜਾ ਮਰਜ਼ੀ ਜਾਵੇ ਤੇ ਕਿਸੇ ਨੂੰ ਇੱਥੇ ਮਨਾਹੀ ਨਹੀਂ। ਤੇ ਸੰਗਤ ਜੀ, ਇੱਕ ਛੋਟਾ ਜਿਹਾ ਕਿੱਸਾ ਯਾਦ ਆ ਗਿਆ ਤਾਂ ਤੁਹਾਨੂੰ ਉਹ ਵੀ ਸੁਣਾ ਹੀ ਦਿੰਦਾ ਆ। ਤੇ ਇੱਥੇ ਪਹਿਲਾਂ ਕਹਿੰਦੇ ਸੀਗੇ ਵੀ ਜਦੋਂ ਮਤਲਬ ਥੋੜ੍ਹਾ ਘੱਟ ਸੀਗਾ ਨਾ ਦਰਬਾਰ ਸਾਹਿਬ, ਤਾਂ ਚਲੋ ਉਦੋਂ ਥੋੜ੍ਹਾ ਘੱਟ ਸੀ, ਇੰਨਾ ਜਿੱਦਾਂ ਵਿਸ਼ਾਲ ਨਹੀਂ ਬਣਾਇਆ ਸੀਗਾ ਉਸ ਵੇਲੇ। ਤੇ ਉਸ ਵੇਲੇ ਸੰਗਤ ਜੀ ਕਹਿੰਦੇ ਵੀ ਆਪਾਂ ਇੱਕ ਦੂਜਾ ਕੋਈ ਆਇਆ, ਕੋਈ ਗਰੀਬ ਪਰਿਵਾਰ ਦਾ, ਚਲੋ ਕੋਈ ਇੱਦਾਂ ਦੱਸਿਆ ਗਿਆ ਵੀ ਆਉਂਦਾ ਆਉਂਦਾ ਆਇਆ ਤੇ ਕਿਸੇ ਸੇਵਾਦਾਰ ਭਾਈ ਨੇ ਜਾਂ ਕਹਿ ਲਓ ਕਿਸੇ ਕਮੇਟੀ ਮੈਂਬਰ ਨੇ ਤੇ ਉਹਨਾਂ ਨੂੰ ਮਨਾ ਕਰ ਦਿੱਤਾ ਸੀਗਾ ਵੀ ਦਾਲ ਸਬਜ਼ੀ ਲੈ ਲਓ। ਕਹਿੰਦੇ ਭਰੇ ਪਤੀਲੇ ਸਬਜ਼ੀ ਦੇ 'ਚ ਸੁੰਡੀਆਂ ਪੈ ਗਈਆਂ। ਇਹ ਸੋਚ ਲਓ ਵੀ ਕੀ ਕਰਿਸ਼ਮਾ ਇਹ ਸਤਿਗੁਰਾਂ ਨੇ ਕੀਤਾ। ਤੇ ਇੱਦਾਂ ਉਹ ਸਾਰੀ ਸਬਜ਼ੀਆਂ ਖਰਾਬ ਹੋ ਗਈਆਂ ਇੱਦਾਂ। ਤੇ ਉਸ ਦਿਨ ਤੋਂ ਫਿਰ ਅੱਜ ਤੱਕ ਕਹਿੰਦੇ ਇੱਥੇ ਕੋਈ ਮਨਾਹੀ ਨਹੀਂ ਕਿਸੇ ਨੂੰ ਵੀ। ਲੋਕੀ ਆਉਂਦੇ ਆ, ਲੰਗਰ ਯਾਨੀ ਕਿ ਖਾਂਦੇ ਵੀ ਆ ਤੇ ਘਰ ਨੂੰ ਵੀ ਲੈ ਕੇ ਜਾਂਦੇ ਆ ਤੇ ਕਿਸੇ ਸੇਵਾਦਾਰ ਦੇ ਭਾਈ ਦੇ ਕਿਸੇ ਵੀ ਮਤਲਬ ਕਿਸੇ ਦੇ ਵੀ ਮੱਥੇ ਤੀੜੀ ਨਹੀਂ ਪੈਂਦੀ ਵੀ ਕਾਹਤੇ ਲੈ ਕੇ ਜਾਂਦੇ ਆ। ਇਹ ਸੰਗਤ ਜੀ ਇੱਧਰ ਦੂਜਾ ਗੁਰੂ ਗ੍ਰੰਥ ਸਾਹਿਬ ਜੀ ਰੱਖੇ ਹੋਆ ਤੇ ਇਹਨਾਂ ਦੇ ਨਾਲ ਹੀ ਆ। ਤੇ ਬਹੁਤ ਸੋਹਣਾ ਇੱਧਰ ਵੀ ਯਾਨੀ ਕਿ ਸਾਰੀ ਸੰਗਤ ਆ ਕੇ ਮੱਥਾ ਟੇਕਦੀ ਆ। ਤੇ ਦੇਖੋ ਦਰਬਾਰ ਕਿੰਨਾ ਸੋਹਣਾ ਬਣਿਆ ਆ। ਤੇ ਚਲੋ ਆਹ ਹੁਣ ਟੈਂਟ ਟੁੰਟ ਲਾਇਓ ਆ, ਮੇਲੇ ਦੀਆਂ ਤਿਆਰੀਆਂ ਹੋਈਆਂ। ਤੇ ਅੱਜ ਉਹ ਤੁਹਾਨੂੰ ਇਹ ਵੀ ਦਿਖਾਲਦੇ ਆ, ਇੱਧਰ ਅਖੰਡ ਪਾਠ ਸਾਹਿਬ ਆਰੰਭ ਕੀਤੇ ਹੋਏ ਆ। ਤੇ ਇੱਧਰ ਜਿੱਦਾਂ ਮੰਨ ਲਓ ਕਹਿੰਦੇ ਹੁੰਦੇ ਮਹੀਨਾ ਮਹੀਨਾ ਕਈ ਵੇਲੇ ਤਰੀਕ ਹੀ ਨਹੀਂ ਮਿਲਦੀ, ਤੇ ਸ਼੍ਰੀ ਅਖੰਡ ਸਾਹਿਬ ਅਖੰਡ ਪਾਠ ਸਾਹਿਬ ਉੱਥੇ ਕਰਾਏ ਜਾਂਦੇ ਆ। ਤੇ ਜਿੰਨੇ ਵੀ ਲੋਕਾਂ ਨੇ ਆਪਣੀਆਂ ਸੁੱਖਾਂ ਸੁੱਖੀਆਂ ਹੁੰਦੀਆਂ ਉੱਥੇ ਅਖੰਡ ਪਾਠ ਕਰਾਉਣ ਦੀਆਂ। ਤੇ ਇਹ ਦਰਬਾਰ ਇੱਧਰ ਵੱਖਰਾ ਆ ਬਣਾਇਆ, ਮਤਲਬ ਵੱਖਰਾ ਤਾਂ ਨਹੀਂ, ਯਾਨੀ ਕਿ ਉਹਦੇ ਨਾਲ ਹੀ ਆ, ਥੋੜ੍ਹਾ ਜਿਹਾ ਸਾਈਡ 'ਤੇ ਨੂੰ ਜਿੱਦਾਂ ਨਾਲ ਹੀ ਇੱਧਰੋਂ ਹੈਗਾ, ਅੰਦਰ ਇਹ ਸਾਰਾ ਇੱਕੋ ਹੀ ਆ। ਤੇ ਇੱਧਰ ਇਹ ਦੇਖੋ, ਇਹ ਕਿੱਦਾਂ ਅੰਦਰ ਸਾਰੇ ਅੰਦਰ ਬੀੜਾਂ ਰੱਖੀਆਂ ਆ ਤੇ ਇੱਥੇ ਅਖੰਡ ਪਾਠ ਸਾਹਿਬ ਖੁੱਲ੍ਹੇ ਹੋਆ। ਤੇ ਅੰਦਰ ਦੇਖੋ ਸੰਗਤ ਜੀ, ਬਹੁਤ ਸੋਹਣਾ ਆ। ਘੱਟੋ ਘੱਟ ਮੈਨੂੰ ਲੱਗਦਾ 50-60 ਤੋਂ ਉੱਪਰ ਇੱਧਰ ਲਾਈਨ ਵਾਈਜ਼ ਲਾਈਨ ਉਹ ਅੰਦਰ ਤੱਕ ਸਾਰੇ ਇੱਦਾਂ ਹੀ ਲੱਗੇ ਹੋ ਆ। ਜਿੰਨੇ ਵੀ ਸਾਰੇ ਪਾਠੀ ਸਾਹਿਬਾਨ ਸਾਰੇ ਆਪਣੀ ਜਿੱਦਾਂ ਪਾਠ ਕਰਦੇ ਆ, ਕਿਉਂਕਿ ਸਾਰਿਆਂ ਦੇ ਆਪੋ ਆਪਣੇ ਜਿੱਦਾਂ ਅਖੰਡ ਪਾਠ ਸਾਹਿਬ ਖੁੱਲ੍ਹੇ ਹੋ ਆ।
ਬਹੁਤ ਦੇਖੋ ਸਾਰੇ ਦੂਰ ਦੂਰ ਤੱਕ ਹੈ, ਪੂਰਾ ਹਾਲ ਹੀ ਜਿੱਦਾਂ ਇੱਦਾਂ ਇਹ ਸਪੈਸ਼ਲ ਅਖੰਡ ਪਾਠ ਸਾਹਿਬ ਲਈ ਇੱਧਰ ਬਣਾਇਆ ਗਿਆ ਆ। ਤੇ ਦੇਖੋ ਕਿੰਨਾ ਵਧੀਆ ਸੋਹਣਾ, ਸ਼ਾਂਤੀ ਬਹੁਤ ਹੈ ਜੀ ਇੱਥੇ। ਬਸ ਜੇ ਦੇਖਿਆ ਜਾਵੇ ਨਾ, ਜੇ ਆਪਾਂ ਰਸ਼ ਤੋਂ ਇਲਾਵਾ ਆਈਏ, ਜੇ ਇਕੱਲਾ ਮੱਥਾ ਟੇਕਣ ਆਉਣਾ ਹੈ, ਕਿਉਂਕਿ ਗੁਰੂ ਮਹਾਰਾਜ ਤਾਂ ਸਦਾ ਹੀ ਉੱਥੇ ਰਹਿੰਦੇ ਆ। ਆਪਣੇ ਖਵਾਹਿਸ਼ਾਂ ਜ਼ਰੂਰੀ ਮੇਲੇ 'ਚ ਪੂਰੀਆਂ ਹੁੰਦੀਆਂ, ਗੁਰੂ ਮਹਾਰਾਜ ਜੀ ਤਾਂ ਇੱਧਰ ਹੀ ਆਉਂਦੇ ਆ। ਤੇ ਆਹ ਦੇਖੋ ਇੱਧਰ ਚੰਡੋਲਾਂ ਦਾ ਵੀ ਬਹੁਤ ਸੋਹਣਾ ਅਰੇਂਜਮੈਂਟ ਕੀਤਾ, ਹਾਲੇ ਤਿਆਰੀ ਹੁੰਦੀ ਆ। ਮੈਂ ਕਿਹਾ ਚਲੋ ਫਿਰ ਵੀ ਤੁਹਾਨੂੰ ਫਿਰ ਵੀ ਦਿਖਾ ਲਿਆ ਮੈਂ ਥੋੜ੍ਹਾ ਜਿਹਾ ਹਨੇਰਾ ਹੋ ਗਿਆ ਸੀਗਾ ਤੇ ਹਲੇ ਉੱਦਾਂ ਚਲਾ ਚਲਾ ਖਾਲੀ।